ਕੀ ਪੀਂਦਾ ਵਾ ਦੱਸੋ, ਨਾ ਲਓ।
ਬਿਲਕੁਲ ਬਿਲਕੁਲ ਦੱਸੋ।
ਲਓ ਜੀ, ਮੇਰਾ ਬੇਟਾ ਪ੍ਰਿੰਸ ਕੁਮਾਰ ਅੱਜ ਤੋਂ ਢਾਈ ਸਾਲ ਹੋ ਗਏ ਕੰਮ ਤੋਂ ਵਿਹਲਾ ਬਿਲਕੁਲ। ਹਫ਼ਤੇ ਦੇ ਵਿੱਚ ਇੱਕ ਅੱਧੀ ਵਾਰ ਕੰਮ ਤੇ ਚਲੇ ਗਿਆ, ਨਾ ਚਲੇ ਗਿਆ।
ਲੱਗ ਆ ਗਏ।
ਜਿੰਨੀ ਰਾਤ ਪੈਸੇ ਮਿਲਦੇ ਆ ਵੇਟਰ ਦੇ, ਉਹਨੇ ਪੈਸੇ ਅੱਧੇ ਲੈ ਕੇ ਖਾ ਕੇ ਤੇ ਅੱਧੇ ਮੁੜ ਕੇ ਬਾਅਦ ਚ ਕੰਟਰੋਲ ਕਰਕੇ ਫਿਰ ਉਹ ਕੰਮ ਤੇ ਜਾਂਦਾ। ਨਹੀਂ ਤਾਂ ਉਤਰਾ ਲੇਟਾ ਹਿੱਲਿਆ ਕੰਮ ਤੇ
ਕਾਹਦਾ ਨਸ਼ਾ ਕਰਦਾ ਉਹ?
ਨਸ਼ਾ ਕਾਹਦਾ ਕਰਦਾ?
ਪੂਰਾ ਇੰਜੈਕਸ਼ਨ ਵੀ ਲਾਉਂਦਾ, ਪਤਾ ਨਹੀਂ ਕੈਪਸੂਲ ਖਾਈ, ਜੋ ਮਿਲੇ ਖਾਈ ਜਾਂਦਾ ਤੇ ਜੀ।
ਕਿਹਦੇ ਕੋਲ ਲੈਂਦਾ ਪਿੰਡੋਂ?
ਪਿੰਡੋਂ ਸਪਲਾਈ ਜਿਹੜੇ ਕਰਦੇ ਉਹਨਾਂ ਕੋਲ ਲੈਂਦਾ ਹੋਣਾ।
ਨਾ ਲਓ ਨਾ, ਕਿਹੜੀ ਗੱਲ ਆ?
ਦੱਸੋ, ਡਾਇਰੈਕਟ ਦੱਸੋ,
ਨਾ ਲਓ।
ਕਦੀ ਵੇਖੋ ਜੀ ਇੱਧਰਲੇ ਪਾਸੇ ਆਪਣੇ ਸਰਾਣੇ 'ਚ ਚੱਕੀ ਦੀ ਬੈਕ ਸਾਈਡ ਉੱਧਰ ਵੀ ਜਾਂਦਾ। ਮੈਂ ਤਾਂ ਕਦੀ ਇੱਧਰ ਪਾਸੇ ਗਿਆ ਨਹੀਂ, ਨਾ ਮੈਨੂੰ ਘਰਾਂ ਦਾ ਪਤਾ, ਗਲੀ 'ਚ ਪਤਾ ਹੀ ਆ ਸਾਰੇ ਜੀ।
ਨਾ ਦੱਸੋ, ਨਾ ਦੱਸੋ ਕਿਹੜੀ ਗੱਲ ਆ?
ਖੋਲ ਕੇ ਦੱਸੋ, ਤੁਹਾਨੂੰ ਸਾਰਾ ਪਤਾ, ਤੁਹਾਡੇ ਕੋਲ ਪੈਸੇ ਲੈ ਕੇ ਜਾਂਦਾ, ਕਿੱਥੇ
ਖੋਲ ਕੇ ਦੱਸੋ ਜੇ ਕਰਨਾ ਤੇ
ਨਹੀਂ, ਪੈਸੇ
ਜਾਂਦਾ?
ਤੁਹਾਡੇ ਕੋਲ।
ਵੇਖੋ ਕਦੀ ਬਾਹਰੋਂ ਕਦੀ ਕਿਤੋਂ ਲੈ ਲਿਆ। ਜੇ ਹਫ਼ਤੇ ਦੀ ਇੱਕ ਦੀ ਵਾਰ ਸੌ ਦੋ ਸੌ ਰੁਪਈਆ, ਤਿੰਨ ਚਾਰ ਸੌ ਮੇਰੇ ਕੋਲ ਲੈ ਲਿਆ, ਉਹ ਵੀ ਲੜ ਘੋਲ ਕੇ। ਤੇ ਅਸੀਂ ਹੁਣ ਆਪ ਅਸੀਂ ਘਰਾਂ 'ਚ ਜਿੰਦਰੇ ਉਂਦਰੇ ਮਾਰੇ ਆ, ਟਰੰਕਾਂ ਨੂੰ ਵੀ, ਪੇਟੀ ਨੂੰ ਵੀ, ਕੋਈ ਚੀਜ਼ ਨਾ ਲੈ ਕੇ ਚੱਲ ਜਿਓ ਘਰੋਂ ਬਾਹਰ।
ਉਹਨਾਂ ਬੰਦੇ ਦੇ ਨਾਂ ਲਿਖਾਓ ਭਾਜੀ।
ਤੇ ਕਾਫੀ ਚੀਜ਼ਾਂ ਵਿੱਚ ਜਿਹੜੇ ਵੇਚ ਵੂਚ ਲਈਆਂ ਨੇ ਘਰ
ਚਿਚਕੋ ਨਾ।
ਬਿਲਕੁਲ ਬਿਲਕੁਲ, ਜਿਹੜਾ ਬੰਦਾ ਨਸ਼ੇ
ਦੀਆਂ।
ਤੁਹਾਡੇ ਤੁਹਾਡੇ ਤੇ ਘਰ ਦੇ ਅੱਗ ਲੱਗੀ ਆ, ਤੁਹਾਡੇ ਤੇ ਘਰ
ਵੇਚਦਾ ਉਹਦਾ।
ਨਾ ਤੇ
ਅੱਗ ਲੱਗੀ ਆ, ਤੁਸੀਂ ਡਰਦੇ ਕਿਉਂ ਨਾ?
ਰੋਜ਼ ਰੋਜ਼ ਦੀ ਹੈ।
ਨਾ।
ਜਿਹਦੇ ਘਰ ਨਾ ਲੱਗੀ ਹੋਵੇ, ਉਹ ਤੇ ਕਹੇ ਵੀ ਨਹੀਂ ਮੇਰੇ ਨੀ ਲੱਗੀ, ਤੁਹਾਡੇ ਤੇ ਘਰ ਲੱਗੀ ਆ।
ਉਹ ਵੇਖੋ, ਉਹਨੇ ਬੀਬੀ ਨੇ ਗੱਜ ਵੱਜ ਕੇ ਬੋਲੀ ਹੈ।
ਨਹੀਂ, ਜਿਹੜੇ ਸੰਭਵ ਜਿਹੜੇ ਆਂਦੇ ਨਾਂ ਲੈਣੇ ਆ ਤੇ ਨਾਂ ਤੁਹਾਨੂੰ ਸਾਨੂੰ ਪਤਾ ਵਾ, ਕਿਹੜੇ ਕਿਹੜੇ ਪਿੰਡ ਨਾਂ ਪਤਾ ਵਾ।
ਹਾਂ, ਇਹ ਪਤਾ ਤਾਂ ਹੈਗਾ।
ਇਹ ਨਹੀਂ ਗੱਲ ਵੀ ਪਤਾ ਭਾਜੀ।
ਨਹੀਂ, ਵੇਖੋ ਰੋਣਾ ਤੇ ਵੇਖੋ, ਰੋਜ਼ ਦਾ ਰੋਣਾ ਇਹਨਾਂ ਦਾ।